ਸਾਨੂੰ ਪਾਤਸ਼ਾਹ ਨੇ ਗਰੀਬੀ ਤਾਂ ਬਖਸ਼ੀ ਹੋਣੀ, ਸਾਡੇ ਪਾਤਸ਼ਾਹ ਨੇ ਸਾਨੂੰ ਸਰਦਾਰੀ ਬਖਸ਼ੀ।
ਜਿਵੇਂ 20 ਸਾਲਾਂ ਤੋਂ ਤੁਸੀਂ ਸਾਈਕਲ ਤੇ ਆ ਰਹੇ ਹੈਗੇ, ਕਿਹੜੀ ਚੀਜ਼ ਤੁਹਾਨੂੰ ਖਿੱਚ ਲਿਆਉਂਦੀ ਆ ਹਰ ਵਾਰੀ ਸਾਇਕਲ ਤੇ?
ਮੈਨੂੰ ਪਿਆਰ ਖਿੱਚ ਲੈਂਦਾ ਮੇਰੇ ਪਾਤਸ਼ਾਹ ਦਾ ਹੋਲਾ ਮਹੱਲਾ, ਮੈਨੂੰ ਖਿੱਚ ਲਿਆ। ਉਹਦੇ ਪ੍ਰਤੀ ਮੇਰੀ ਬਹੁਤ ਸ਼ਰਧਾ ਹੈ।
ਹੂੰ।
ਮੈਂ ਹੋਲੇ ਮਹੱਲੇ ਦਾ ਰੰਗ ਦੇਖਣ ਆਉਣਾ। ਮੈਂ ਕੋਈ ਨਾ ਮੈਂ ਸ਼ਰਾਬ ਪੀਣ ਵਾਲਿਆਂ 'ਚ ਬੈਠਾ ਅੱਜ ਤੱਕ, ਨਾ ਮੈਂ ਤਾਂਸ ਖੇਡਣ ਵਾਲਿਆਂ 'ਚ ਬੈਠਾ, ਨਾ ਮੈਂ ਹੋਰ ਕੋਈ ਉਹ 'ਚ। ਮੇਰਾ ਮਨ ਹੈ ਇਸ ਟਾਈਮ ਮੇਰੇ ਪਾਤਸ਼ਾਹ ਨੇ ਬਿਲਕੁਲ ਸੱਚੇ ਮੇਰੀ ਬਹੁਤ ਜਗ੍ਹਾ ਤੋਂ ਲਾਜ ਰੱਖੀ ਹੈ। ਕਿਉਂ ਜਿਹੜਾ ਇਹ ਤੇਜ਼ ਰਫ਼ਤਾਰ ਘੋੜੇ ਨੇ, ਘੋੜੇ ਦੇ ਕਹਿ ਘੋੜੇ ਕਿਸੇ ਚੀਜ਼ ਦੀ ਵੀ ਸਪੀਡ ਫੜੀ ਹੋਵੇ, ਉਹ ਅੱਗੇ ਆਈ ਖਤਰੇ ਨੂੰ ਨਹੀਂ ਦੇਖਦਾ। ਪਹਿਲਾਂ ਪਿਛਲੇ ਵਾਰ ਇੱਥੇ ਹੋਇਆ ਇੱਕ, ਇੱਥੇ ਗੱਡੀ ਦੇ ਉੱਤੇ ਘੋੜਾ ਚੜ੍ਹ ਗਿਆ ਸੀ। ਅੱਗੇ ਘੋੜੇ ਥੋੜ੍ਹੇ ਜਿਹੇ ਤਕੜੇ ਵੀ ਹੁੰਦੇ ਤੇਗੇ, ਹੁਣ ਸਾਡਾ ਹਰਾ ਚਾਰਾ ਵੀ ਘੱਟ ਗਿਆ। ਅੱਗੇ ਘੋੜਿਆਂ ਨੂੰ ਛੋਲੇ ਦਾਣਾ ਪੈਂਦਾ ਸੀ, ਉਹ ਵੀ ਮੇਰੇ ਹਿਸਾਬ 'ਚ ਵੀ ਫਰਕ ਪਿਆ ਅੱਗੇ ਨੂੰ। ਕੋਈ ਖੁਰਾਕ ਦੇ
ਨਿਹੰਗਾਂ ਦਾ ਵੀ ਸਰੀਰ ਘਟਿਆ ਹੈ।
ਫਰਕ ਤਾਂ ਕੁਛ ਹੋਇਆ ਹੈਗਾ ਨਹੀਂ। ਪਾਤਸ਼ਾਹ ਨੇ ਸਾਨੂੰ ਭੁੱਖਾ ਰੱਖ ਕੇ ਦਲੇਰੀ ਰਹਿਣ ਦਾ ਬੜਾ ਵਰ ਦਿੱਤਾ ਹੈਗਾ। ਸਾਨੂੰ ਇੱਕ ਤੋਂ ਇੱਕ ਉੱਤਮ ਦਰ ਹੈ ਇਸੇ ਪਾਤਸ਼ਾਹ ਨੇ ਮੇਰੇ ਵਾਸਤੇ ਨੇ, ਜਿਹੜਾ ਮੇਰੀ ਰਜਾ ਦੇ ਵਿੱਚ ਉਹ ਕਹਿੰਦਾ ਭੁੱਖਾ ਨਹੀਂ ਹੋਣਾ, ਮੇਰਾ ਸਿੱਖ ਭੁੱਖਾ ਨਹੀਂ ਜਾਊ। ਅੱਗੇ ਕਈ ਕਈ ਦਿਨ, ਹਫ਼ਤਾ ਹਫ਼ਤਾ, 10 ਦਿਨ ਲੋਕ ਇੱਥੇ ਰਹਿੰਦੇ ਹੁੰਦੇ।
ਹੂੰ।
ਇਹਦੇ ਨਾਲ ਆ ਕੇ ਜਿਹੜੀ ਫਾਸਟ ਮਸ਼ੀਨਰੀ ਹੋ ਗਈ, ਫਾਸਟ ਸਪੀਡਾਂ ਹੋ ਗਈਆਂ, ਇਹਦੇ ਨਾਲ ਆਉਂਦੇ ਨੇ, ਇੱਕ ਦਿਨ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਨੇ। ਉਦੋਂ ਮੈਨੂੰ ਲੱਗਦਾ ਵੀ ਇੱਥੇ ਥੋੜ੍ਹਾ ਜਿਹਾ ਫਰਕ ਪਿਆ ਹੈਗਾ। ਉਹ ਮੋਟਰਸਾਈਕਲਾਂ 'ਤੇ ਆਉਂਦੇ ਨੇ, ਫਾਸਟ ਸਪੀਡਾਂ ਨੇ ਲੈ ਕੇ ਮੁੰਡੇ ਨੌਜਵਾਨ ਨੇ, ਸੀਟੀਆਂ ਮਾਰਦੇ, ਬੁਲਟਾਂ ਦੇ ਪੜਾਕੇ ਪਾਉਂਦੇ ਆਉਂਦੇ ਨੇ, ਉਹ ਲੈ ਕੇ ਆਪਣੇ ਵਾਪਸ ਮੁੜ ਜਾਂਦੇ ਨੇ।
ਹੂੰ।
ਅੱਗੇ ਪ੍ਰਸ਼ਾਦਾ ਹੁੰਦਾ, ਖੀਰ ਹੁੰਦੀ ਅਤੇ ਪ੍ਰਸ਼ਾਦ ਬਣਾਇਆ ਹੁੰਦਾ ਦੇਗ ਬਣਾਈ ਦੀ। ਹੁਣ ਸਮੇਂ ਨਾਲ ਪਕੌੜੇ ਹੋ ਗਏ, ਬ੍ਰੈਡ ਹੋ ਗਏ, ਹੋਰ ਵੀ ਕਈ ਚੀਜ਼ਾਂ। ਖੀਰ ਦਾ ਜਿਹੜਾ ਹੋਇਆ ਉਹ ਅੱਗੇ ਨੂੰ ਫਰਕ ਪਿਆ, ਘੱਟ ਗਿਆ। ਕੋਈ ਲੋਕਾਂ ਲਵੇ ਦੁੱਧ ਘੱਟ ਗਿਆ ਮੇਰੇ ਹਿਸਾਬ ਦੇ ਵਿੱਚ ਵੀ ਹੁਣ ਜ਼ਿਆਦਾ ਪਕੌੜਿਆਂ ਦਾ ਲੰਗਰ ਚੱਲਦਾ ਹੈ, ਪਕੌੜੇ ਬ੍ਰੈਡ ਤਕਰੀਬਨ ਤਕਰੀਬਨ ਜ਼ਿਆਦਾ ਮੇਰੇ ਹਿਸਾਬ ਦੇ ਵਿੱਚ ਵੀ 70-75% ਤਾਂ ਹੀ ਦਾ BP ਵੱਧ ਜਾਂਦਾ ਹੈਗਾ।
ਬੀਪੀ ਵੀ ਤਾਂ ਹੀ ਸੰਗਤ ਦਾ ਵਧਣ ਲੱਗ ਗਿਆ।
ਬਾਬਾ ਬੁੱਢਣ ਸ਼ਾਹ ਦੇ ਮੈਂ ਜਾ ਕੇ ਆਇਆ ਜੀ ਹੁਣੀ ਹਾਲੇ, ਬਾਬਾ ਗੁਰਦਿੱਤੇ ਜੀ ਦੇ।
ਹੂੰ।
ਪਹਿਲਾਂ ਸਿਰਫ ਜਿਹੜਾ ਅੰਦਰ ਥੜਾ ਸੀਗਾ, ਤੁਸੀਂ ਵੇਖਿਆ ਹੋਣਾ ਹੈਗਾ, ਮੈਂ ਉੱਥੇ ਕਈਆਂ ਬੰਦਿਆਂ ਦੇ ਵੀ ਗੱਲ ਕੀਤੀ, ਉਹ ਥੜਾ ਹੀ ਸਾਹਿਬ ਹੁੰਦਾ ਸੀ ਇਕੱਲਾ।
ਹੂੰ।
ਹੁਣ ਉੱਥੇ ਤਾਂ ਬਿਲਡਿੰਗ ਹੀ ਬਹੁਤ ਬਣੀ ਪਈ ਹੈਗੀ। ਜਿਹੜਾ ਗੁਰੂ ਦੇ ਪ੍ਰੀਤ ਨਾਲ ਆਉਣਾ ਹੈ, ਉਹਦਾ ਕੁਛ ਵਿਹਾਰ ਹੋਰ। ਅਸੀਂ ਜ਼ਿਆਦਾ ਮੰਗਾਂ ਮੰਗਣ ਜ਼ਿਆਦਾ ਆਉਂਦੇ। ਕਾਇਆ ਦੇਵਲ ਕਾਇਓ ਦੇਵਾ ਕਾਓ ਜੰਗਮ ਜਾਤੀ, ਕਾਇਓ ਧੂਫ ਦੇਵਾ ਦਾ ਕਾਇਓ ਪੂਜਾ ਕਾਤੀ, ਕਾਇਓ ਬਹੁ ਮੰਡ ਖੋਤੇ ਨਾਮ ਨਿਤ ਪਾਈ, ਨਾ ਕੁਛ ਆਵੇ ਨਾ ਕੁਛ ਜਾਵੇ RAM ਕੀ ਦੁਆਈ ਰਹਾਓ। ਜੋ ਬਰਮੰਡੇ ਸੋ ਪਿੰਡੇ ਜੋ ਖੋਜੈ ਸੋ ਪਾਵੇ, ਪੀਪਾ ਪਰਮੇ ਪਰਮ ਤਤ ਸਤਿਗੁਰ ਹੋਏ। ਕਹਿੰਦੇ ਸਤਿਗੁਰੂ ਦੀ ਕਿਰਪਾ ਜ਼ਰੂਰੀ ਹੈ। ਅਸੀਂ ਪਾਤਸ਼ਾਹ ਦੇ ਦਰ 'ਤੇ ਸਤਿਗੁਰੂ 'ਤੇ ਆਉਂਦੇ ਹਾਂ, ਪੂਰੀਆਂ ਆਸਾਂ ਲੈ ਕੇ ਆਉਂਦੇ। ਸਾਡੀ ਕਾਇਆ ਵੀ ਉਹ ਰਹੂ, ਸਾਡੀਆਂ ਨੌ ਨਿਧਾਂ ਵੀ ਸਿੱਧੀਆਂ ਰਹਿਣਗੀਆਂ, ਸਾਡੇ ਪਰਿਵਾਰ 'ਤੇ ਵੀ ਪਾਤਸ਼ਾਹ ਮਿਹਰ ਭਰੇ ਹੱਥ ਰੱਖੂਗਾ।
ਜਿਤ ਪਿਆਰੇ ਸਿਉ ਨੇਹ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ।
ਸੋ ਜਿਨ੍ਹਾਂ ਨੂੰ ਸੱਚੇ ਪ੍ਰੀਤਮ ਦੇ ਨਾਲ ਮੁਹੱਬਤ ਹੈ, ਉਹੀ ਸੱਚੇ ਹੈਗੇ ਨੇ, ਔਰ ਇਹੋ ਜਿਹੇ ਸੱਚੇ ਬੰਦੇ ਜਿਹੜੇ ਨੇ ਉਹ ਰੱਬ ਦੇ ਦੀਦਾਰੇ ਕਰਨ ਦੇ ਲਈ ਸਫ਼ਰ ਕਰਦੇ ਹੈਗੇ। ਅੱਜ ਇੱਕ ਬਾਬਾ ਜੀ ਦੇ ਰੂਬਰੂ ਕਰਵਾਵਾਂਗੀ ਜਿਹੜੇ ਪਿਛਲੇ 20 ਸਾਲਾਂ ਤੋਂ ਸਾਈਕਲ ਦੇ ਉੱਤੇ ਆਉਂਦੇ ਨੇ ਸ਼੍ਰੀ ANANDPUR SAHIB ਵਿਖੇ ਹੋਲਾ ਮਹੱਲਾ ਦੇ ਲਈ। ਸੋ ਆਪਣੇ ਆਪ ਦੇ ਵਿੱਚ ਇਹ ਇੱਕ ਸਿੱਖਣ ਦੀ ਥਾਂ ਵੀ ਨੇ, ਇੱਕ ਲਾਇਬ੍ਰੇਰੀ ਵੀ ਹੈਗੇ ਨੇ, ਕਿਉਂਕਿ ਅਸੀਂ ਇਹਨਾਂ ਕੋਲੋਂ ਜਾਣ ਸਕਦੇ ਹਾਂ ਕਿ 20 ਸਾਲਾਂ ਦੇ ਵਿੱਚ ਹੋਲਾ ਮਹੱਲਾ ਕਿੰਨਾ ਕੁ ਬਦਲਿਆ। ਹਾਲਾਂਕਿ ਉਹਨਾਂ ਦਾ ਸਫ਼ਰ ਕਰਨ ਦਾ ਅੰਦਾਜ਼ ਤਾਂ ਨਹੀਂ ਬਦਲਿਆ, ਉਹ ਅੱਜ ਵੀ ਸਾਈਕਲ 'ਤੇ ਆ ਰਹੇ ਨੇ ਅਤੇ 20 ਸਾਲ ਪਹਿਲਾਂ ਵੀ ਸਾਈਕਲ 'ਤੇ ਆਉਂਦੇ ਸੀਗੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਗੁਰਤੇਜ ਸਿੰਘ ਧੂਰੀ ਤੋਂ ਆਉਂਦੇ ਨੇ ਹਰ ਵਾਰ ਸਾਈਕਲ ਚਲਾ ਕੇ, ਹਾਂ, ਸੋ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਸੋ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸੋ ਬਾਬਾ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ।
ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਭਾਵੁਕ ਹੋ ਗਏ ਸੀਗੇ, ਛੋਟਾ ਬੱਚਾ ਜਦੋਂ ਗੁਰਬਾਣੀ ਸੁਣਾ ਰਿਹਾ ਸੀ ਤੇ ਉਹਨੂੰ ਸੁਣ ਕੇ ਕਿਹੜੀ ਚੀਜ਼ ਭਾਵੁਕ ਕਰਦੀ ਹੈ?
ਵੀਰ ਇਹ ਹੈਗੀ ਸਾਨੂੰ ਅਸੀਂ ਜਿਹੜੀ ਸਾਡੀ ਜਨਰੇਸ਼ਨ ਇਸ ਟਾਈਮ ਜਿਹੜਾ ਕੁਛ ਬਦਲ ਰਿਹਾ ਹੈਗਾ, ਸਾਡੀਆਂ ਮਾਵਾਂ ਸਾਡੇ ਕੇਸ ਤੇ ਮਾਵਾਂ ਸਾਡੇ ਸਿਰ ਸੰਵਾਰਦੀਆਂ ਤੀਆਂ, ਸਾਡੇ ਸਿਰਾਂ ਤੋਂ ਤੇ ਕੇਸ ਹੁੰਦੇ ਤੇ ਸਾਨੂੰ ਦੂਰੋਂ ਨੂੰ ਪਤਾ ਲੱਗਦਾ, ਸਾਡੇ ਇਲਾਕੇ ਦਾ ਪਤਾ ਲੱਗਦਾ ਸੀ ਵੀ ਅਸੀਂ ਸਿੱਖ ਕੌਮ ਨਾਲ ਸੰਬੰਧਿਤ ਹਾਂ। ਲੇਕਿਨ ਅੱਜ ਦੀ ਜਿਹੜੀ ਜਨਰੇਸ਼ਨ ਹੈ ਸਾਡੀ ਪੰਜਾਬ ਦੀ ਖਾਸ ਕਰਕੇ, ਉਹ ਮਤਲਬ ਆਪਣੇ ਕੇਸ ਕਤਲ ਕਰਾ ਕੇ ਆਪਦੇ ਆਪ ਨੂੰ ਸਿੱਖ ਮਹਿਸੂਸ ਕਰਦੇ। ਮੈਂ ਇਹ ਚੀਜ਼ ਨਾਲ ਸਹਿਮਤ ਨਹੀਂ ਹੈਗਾ। ਮੇਰੇ ਦੋ ਪੋਤੇ ਨੇ ਨਿੱਕੇ ਨਿੱਕੇ, ਇੱਕ 15ਵੇਂ ਸਾਲ 'ਚ ਹੈਗਾ ਅਤੇ ਇੱਕ ਹੈਗਾ 13ਵੇਂ ਸਾਲ 'ਚ।
ਹੂੰ ਹੂੰ ਹੂੰ
ਮੇਰੀ ਸਾਡੇ ਘਰਦਿਆਂ ਨੇ ਵਿਚਾਰ ਕੀਤੇ, ਮੈਂ ਕਿਹਾ ਵੀ ਨਹੀਂ, ਕਿ ਬੱਚਿਆਂ ਦੇ ਕੇਸ ਨਹੀਂ ਕਟਾਉਣੇ।
ਹੂੰ
ਮੇਰੇ ਪਾਤਸ਼ਾਹ ਨੇ ਸਾਨੂੰ ਬੜਾ ਅਨਮੋਲ ਜਨਮ ਦਿੱਤਾ ਹੈਗਾ।
ਹੂੰ
ਇਹ ਸਿੱਖੀ ਹੈ ਜਿਹੜੀ, ਜਿਸ ਤਰ੍ਹਾਂ ਹੁਣ ਤੁਸੀਂ ਉਸ ਬੰਦੇ ਅਮਰੀਕਾ ਦੇ ਇੱਕ ਸਿਟੀਜ਼ਨ ਨਾਲ ਗੱਲ ਕਰ ਰਹੇ ਤੇ ਉਸ ਬੰਦੇ ਨੇ ਸਭ ਤੋਂ ਪ੍ਰਭਾਵ ਹੋਇਆ, ਸਾਡੀ ਸਿੱਖੀ ਤੋਂ ਪ੍ਰਭਾਵ ਹੋਇਆ। ਉਹ ਨਿੱਕਾ ਬੱਚਾ ਸੀ, ਉਹਨੂੰ ਤੁਹਾਨੂੰ ਮਾਸੀ ਵਾੜੇ ਦੇ ਜੰਗਲ ਦੇ ਵਿੱਚ ਸਾਡੇ ਪਾਤਸ਼ਾਹ ਭੁੱਖੇ ਤਿਹਾਏ ਉਹਦੇ ਵਿੱਚ ਕੇ ਉਹਨੇ ਮਿੱਤਰ ਪਿਆਰੇ ਹਾਲ ਮੁਰੀਦਾਂ ਦਾ ਆਪ ਨੂੰ ਸ਼ਲੋਕ ਸੁਣਾਇਆ। ਉਹਦੇ ਸ਼ਲੋਕ ਦੇ ਸੁਣਨ ਨਾਲ ਪੂਰਾ ਮੇਰਾ ਮਨ ਪ੍ਰਭਾਵ ਹੋਇਆ ਕਿ ਮੇਰੇ ਮਨ ਦੇ ਵਿੱਚ ਗੁਰੂ ਪ੍ਰਤੀ ਬਹੁਤ ਪਿਆਰ ਹੈ।
ਹੂੰ
ਇੱਥੇ ਗਰੀਬੀ ਅਮੀਰੀ ਦਾ ਸਵਾਲ ਨਹੀਂ ਹੈਗਾ, ਇੱਥੇ ਗੁਰੂ ਦੇ ਪਰਮਾਤਮਾ ਦਾ ਪਿਆਰ ਸਦਾ। ਸਾਡੇ ਨਾਨਕ ਪਾਤਸ਼ਾਹ ਨੇ ਸਾਨੂੰ ਸਿੱਖੀ ਇੱਕ ਅਤਾਹ ਉਹ ਦਿੱਤੀ ਹੈਗੀ, ਜਿਹੜੇ ਕਿ ਸਾਧੂ ਦੇ ਭੇਸ ਵਿੱਚ ਇੱਕ ਅਸੀਂ ਬਹੁਤ ਸੂਰਬੀਰ ਪੈਦਾ ਕੀਤੇ ਹੈਗੇ। ਸਾਨੂੰ ਸਾਡਾ ਫਰਜ਼ ਬਣਦਾ ਉਹਦੀ ਕਦਰ ਕਰਨ ਦਾ। ਦੇਖੋ ਪੈਸਾ ਇੱਕ ਆਉਣੀ ਜੀਣਾ, ਸਾਨੂੰ ਪਾਤਸ਼ਾਹ ਨੇ ਗਰੀਬੀ ਤਾਂ ਬਖਸ਼ੀ ਹੋ ਨਹੀਂ, ਸਾਡੇ ਪਾਤਸ਼ਾਹ ਨੇ ਸਾਨੂੰ ਸਰਦਾਰੀ ਬਖਸ਼ੀ
ਹੂੰ ਜੀ। ਅੱਛਾ, ਜਿਵੇਂ 20 ਸਾਲਾਂ ਤੋਂ ਤੁਸੀਂ ਸਾਈਕਲ 'ਤੇ ਆ ਰਹੇ ਹੈਗੇ, ਕਿਹੜੀ ਚੀਜ਼ ਤੁਹਾਨੂੰ ਖਿੱਚ ਲਿਆਉਂਦੀ ਆ ਹਰ ਵਾਰੀ ਸਾਈਕਲ 'ਤੇ?
ਜੀ। ਮੈਨੂੰ ਪਿਆਰ ਖਿੱਚ ਲੈਂਦਾ ਮੇਰੇ ਪਾਤਸ਼ਾਹ ਦਾ ਹੋਲਾ ਮਹੱਲਾ ਮੈਨੂੰ ਖਿੱਚ ਲਿਆਉਂਦਾ, ਉਹਦੇ ਪ੍ਰਤੀ ਮੇਰੀ ਬਹੁਤ ਸ਼ਰਧਾ ਹੈ।
ਹੂੰ
ਮੈਂ ਹੋਲੇ ਮਹੱਲੇ ਦਾ ਰੰਗ ਦੇਖਣ ਆਉਣਾ। ਉਹ ਸਾਡੇ ਮੈਨੂੰ ਇਹਨਾਂ ਦੇ ਕੁਝ ਸਿੰਘਾਂ ਦੇ ਜਦੋਂ ਘੋੜੇ ਆਉਂਦੇ ਨੇਗੇ ਦਲ ਵਾਲਿਆਂ ਦੇ, ਉਹ ਕਈ ਘੋੜੇ ਪੂਰੇ ਸ਼ਿੰਗਾਰੇ ਹੁੰਦੇ ਨੇ, ਉਹ 'ਤੇ ਕੋਈ ਬੰਦਾ ਸਵਾਰ ਨਹੀਂ ਹੁੰਦਾ।
ਹੂੰ ਹੂੰ
ਉਹ 'ਤੇ ਮੇਰੇ ਮਨ ਨੂੰ ਮੈਂ ਉਹਦੇ ਬਰਾਬਰ ਬਰਾਬਰ ਤੁਰਿਆ ਹੁੰਦਾ, ਮੈਨੂੰ ਅਭਾਨ ਹੁੰਦਾ ਮੇਰਾ ਪਾਤਸ਼ਾਹ ਸਵਾਰ ਆ ਉਹਦੇ ਉੱਤੇ।
ਹੂੰ
ਇਸ ਕਰਕੇ ਮੈਂ ਉਹਦੇ ਬਰਾਬਰ ਹੋ ਕੇ ਇੱਥੇ ਮੈਂ ਜਦੋਂ ਦੇਖਦਾ ਵੀ ਮੇਰਾ ਪਾਤਸ਼ਾਹ ਇੱਥੇ ਇਸ ਤਰ੍ਹਾਂ ਦਾ ਹੋਲਾ ਮਹੱਲਾ ਆਪਣੇ ਹਕੀਕਤ ਦੇ ਵਿੱਚ, ਆਪਣੇ ਸਮੇਂ ਦੇ ਵਿੱਚ ਗੁਰੂਆਂ ਦੇ ਸਿੰਘਾਂ ਦੇ ਸਨਮੁਖ ਹੋ ਕੇ ਆਪਣੇ ਆਪ ਖਿਲਾਉਂਦੇ ਤੇ ਉਹ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਇੱਥੇ ਆ ਕੇ।
ਹੂੰ
ਮੇਰੇ ਮਨ 'ਚ ਬੜੀ ਭਾਵਤਾ, ਮੇਰੀ 70 ਸਾਲ ਦੀ ਉਮਰ ਹੈ ਇਸ ਟਾਈਮ ਹੈਂ। ਮੈਂ ਇੱਕ ਧੂਰੀ ਸ਼ੂਗਰ ਦੇ ਮਿਲ ਦੇ ਵਿੱਚੋਂ ਐਜ ਏ ਟਰਨਰ ਮੈਂ ਰਿਟਾਇਰ ਹੋਇਆ ਗਾ।
ਹੂੰ
ਅਤੇ ਲੇਕਿਨ ਗੱਲ ਇਹ ਮੈਂ ਕਈ ਜਗ੍ਹਾ 'ਤੇ ਹੁਣ ਮੈਂ ਆਉਣਾ ਨਹੀਂ ਭੁੱਲਿਆ, ਧਾਰਮਿਕ ਜਗ੍ਹਾ ਮੈਂ ਜਾਂਦਾ। ਮੈਂ ਕੋਈ ਨਾ ਮੈਂ ਸ਼ਰਾਬ ਪੀਣ ਵਾਲਿਆਂ 'ਚ ਬੈਠਾ ਅੱਜ ਤੱਕ, ਨਾ ਮੈਂ ਤਾਂਸ ਖੇਡਣ ਵਾਲਿਆਂ 'ਚ ਬੈਠਾ, ਨਾ ਮੈਂ ਹੋਰ ਕੋਈ ਉਹ 'ਚ। ਮੇਰਾ ਮਨ ਇਸ ਟਾਈਮ ਮੇਰੇ ਪਾਤਸ਼ਾਹ ਨੇ ਬਿਲਕੁਲ ਸੱਤੇ ਮੇਰੀ ਬਹੁਤ ਜਗ੍ਹਾ ਤੋਂ ਲਾਜ ਰੱਖੀ ਹੈ। ਅੱਜ ਤੱਕ ਮੈਂ ਇੱਕ ਵਾਰ ਮੇਰੇ ਇੱਕ ਬੰਦੇ ਨੇ ਮੇਰੇ 'ਤੇ ਝੂਠਾ ਕੇਸ ਪਾਤੇ, ਉਹ ਮੈਂ ਫਤਿਹ ਹੋ ਕੇ ਨਿਕਲਿਆ। ਮੇਰੇ ਪਾਤਸ਼ਾਹ ਨੇ ਮੇਰੇ 'ਤੇ ਮਿਹਰ ਭਰਿਆ ਹੱਥ ਰੱਖਿਆ। ਲੇਕਿਨ ਗੱਲ ਹੈ ਮੈਂ ਆਪਣਾ ਸੱਚਾ ਜੀਵਨ ਬਿਤਾਇਆ। ਮੇਰੇ ਮਨ ਦੇ ਵਿੱਚ ਪਾਤਸ਼ਾਹ ਪ੍ਰਤੀ ਸਰਦਾ ਵੀ ਮੇਰਾ ਜੀਵਨ ਆਦਿ ਤੋਂ ਅੰਤ ਤੱਕ ਸੱਚਾ ਰਹੇ।
ਜੀ, ਅੱਛਾ, ਇਹ ਮੈਨੂੰ ਦੱਸੋ 20 ਸਾਲਾਂ ਤੋਂ ਤੁਸੀਂ ਇੱਥੇ ਆ ਰਹੇ ਹੈਗੇ ਹੋ ਤੇ ਕੀ ਕੀ ਬਦਲਿਆ ਹੋਲਾ ਮਹੱਲਾ ਦਾ? ਜਿੱਦਾਂ ਇੱਥੇ ਮਹੱਲਾ ਖੇਡਦੇ ਆ ਸਿੰਘ, ਤੇ 20 ਸਾਲ ਪਹਿਲਾਂ ਕਿੱਦਾਂ ਖੇਡਦੇ ਸੀਗੇ, ਮਾਹੌਲ ਕਿੱਦਾਂ ਦਾ ਹੁੰਦਾ ਸੀ?
ਇਹ ਇਸ ਤਰ੍ਹਾਂ ਹੀ ਹੁੰਦੀ ਹੈ, ਜਿਹੜਾ ਪਲਾਟ ਦੀ ਜਿਹੜੀ ਬਣੀ ਹੈ ਜਗ੍ਹਾ ਖੁੱਲ੍ਹੀ ਜਗ੍ਹਾ ਤੀ, ਮੇਰੇ ਹਿਸਾਬ ਦੇ ਵਿੱਚ ਜਗ੍ਹਾ ਖੁੱਲ੍ਹੀ ਤੇ ਇਹ ਜਿਹੜੀਆਂ ਬਣਿਆ ਸਟੇਡੀਅਮ ਇਹ ਨਹੀਂ ਹੈਗਾ।
ਹਾਂ ਜੀ।
ਇਹ ਜਗ੍ਹਾ ਵੀ ਉੱਚੀ ਨੀਵੀਂ ਤੀ। ਇੱਥੋਂ ਦੀ ਇੱਕ ਸਾਈਡ ਤੋਂ ਜਿੱਥੇ ਨਦੀ ਚੱਲਦੀ ਹੁੰਦੀ ਤੀ, ਇਹ ਨਦੀ ਦੇ ਇਹ ਸਾਈਡ ਦੇ ਇਹਦੇ ਉੱਤੇ ਇੱਕ ਭੜੀਂ ਜਿਹੀ ਤੀ, ਮੈਂ ਉਹਦੇ ਉੱਤੇ ਖੜ੍ਹ ਕੇ ਆਪਦਾ ਸਾਈਕਲ ਕੋਲੇ ਖੜ੍ਹਾ ਕੇ ਮੈਂ ਉਹਦੇ ਉੱਤੇ ਖੜ੍ਹ ਕੇ ਹੋਲੇ ਮਹੱਲੇ ਦਾ ਰੰਗ ਮਾਣਦਾ ਹੁੰਦਾ ਸੀ।
ਇੱਧਰਲੇ ਪਾਸੇ। ਅੱਛਾ, ਤੇ ਹੁਣ ਕਿੰਨਾ ਕੁ ਬਦਲ ਗਿਆ ਹੈਗਾ?
ਹਾਂਜੀ। ਅਤੇ ਹੁਣ ਅੱਗੇ ਬਦਲ ਕੇ ਤਾਂ ਸਟੇਡੀਅਮ ਨਾਲ ਜਗ੍ਹਾ ਘੱਟ ਗਈ। ਜਿਸ ਤਰ੍ਹਾਂ ਦਾ ਕੱਲ੍ਹ ਦਾ ਮਾਹੌਲ ਦੇਖਿਆ ਮੈਂ, ਇੱਕ ਲੋਕਾਂ 'ਚ ਡਿਸਪਲਿਨ ਹੋਣਾ ਚਾਹੀਦਾ।
ਹੂੰ ਹੂੰ
ਕਿਉਂ ਜਿਹੜਾ ਇਹ ਤੇਜ਼ ਰਫ਼ਤਾਰ ਘੋੜੇ ਨੇ, ਘੋੜੇ ਦਾ ਇੱਕ ਘੋੜੇ ਕਿਸੇ ਚੀਜ਼ ਦੀ ਵੀ ਸਪੀਡ ਫੜੀ ਹੋਵੇ, ਉਹ ਅੱਗੇ ਆਈ ਖਤਰੇ ਨੂੰ ਨਹੀਂ ਦੇਖਦਾ। ਪਹਿਲਾਂ ਪਿਛਲੇ ਵਾਰ ਇੱਥੇ ਹੋਇਆ ਇੱਕ, ਇੱਥੇ ਗੱਡੀ ਦੇ ਉੱਤੇ ਘੋੜਾ ਚੜ੍ਹ ਗਿਆ ਸੀ, ਉਹ ਗੱਡੀ ਟੁੱਟੀ।
ਹੂੰ ਹੂੰ
ਲੇਕਿਨ ਗੱਲ ਹੈ ਵੀ ਸਾਡੇ ਲੋਕਾਂ ਨੂੰ ਸਾਈਡ 'ਤੇ ਹੋ ਕੇ ਉਹਦਾ ਰੰਗ ਮਾਣਨਾ ਚਾਹੀਦਾ। ਇਹ ਨਹੀਂ ਹੋ ਗਿਆ ਵੀ ਤੁਸੀਂ ਘੋੜਿਆਂ ਦੇ ਅੱਗੇ, ਘੋੜੇ ਦਾ ਕੀ ਪਤਾ ਜੀ, ਪਸ਼ੂ ਦਾ ਕੀ ਪਤਾ ਕਿੰਨੀ ਸਪੀਡ ਕਿੱਧਰ ਨੂੰ ਕੀ ਲੈ ਜਾਵੇ।
ਹੂੰ।
ਲੇਕਿਨ ਮੈਂ ਇਹਨਾਂ ਨੂੰ ਦੇਖਣ ਵਾਲੇ ਬੰਦਿਆਂ ਨੂੰ, ਹੋਰਾਂ ਨੂੰ ਇਹ ਗੁਰਦਾਸ ਕਰਦਾ, ਬੇਨਤੀ ਕਰਦਾ ਵੀ ਕਿ ਇਸ ਹੋਲੇ ਮਹੱਲੇ ਦਾ ਆਨੰਦ ਮਾਣੋ, ਇੱਕ ਬੰਨੇ ਖੜ੍ਹੇ ਹੋ ਕੇ ਤੁਸੀਂ ਇਸ ਨੂੰ ਉਹ ਵੇਖੋ ਅਤੇ ਤੁਹਾਨੂੰ ਇਹ ਆਨੰਦ, ਤੁਹਾਨੂੰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ।
ਅੱਛਾ, ਹੋਲਾ ਮਹੱਲਾ ਉਦੋਂ ਵੀ ਇੱਦਾਂ ਖੇਡਿਆ ਜਾਂਦਾ ਸੀ?
ਹਾਂ, ਇੱਦਾਂ ਹੀ ਖੇਡਿਆ ਜਾਂਦਾ ਸੀ।
ਘੋੜੇ ਇੱਦਾਂ ਹੀ ਭਜਾਉਂਦੇ ਸੀ?
ਹਾਂ, ਇੱਦਾਂ ਹੀ ਘੋੜੇ ਭਜਾਉਂਦੇ ਤੇ ਇੱਦਾਂ ਹੀ ਆਪਣੇ ਘੋੜੇ।
ਇਹ ਤੋਂ ਵੱਧ ਭੱਜਦੇ ਸੀ ਜਾਂ ਘੱਟ?
ਬਿਲਕੁਲ ਸਮੇਂ ਦੀ ਗੱਲ ਇਹ ਹੈ, ਅੱਗੇ ਘੋੜੇ ਥੋੜ੍ਹੇ ਜਿਹੇ ਤਕੜੇ ਵੀ ਹੁੰਦੇ ਤੇਗੇ, ਹੁਣ ਸਾਡਾ ਹਰਾ ਚਾਰਾ ਵੀ ਘੱਟ ਗਿਆ।
ਹਾਂ।
ਅੱਗੇ ਘੋੜਿਆਂ ਨੂੰ ਛੋਲੇ ਦਾਣਾ ਪੈਂਦਾ ਸੀ, ਉਹ ਵੀ ਮੇਰੇ ਹਿਸਾਬ 'ਚ ਵੀ ਫਰਕ ਪਿਆ ਅੱਗੇ ਨੂੰ, ਕੋਈ ਖੁਰਾਕ ਦੇ
ਨਿਹੰਗਾਂ ਦਾ ਵੀ ਸਰੀਰ ਘਟਿਆ ਹੈ।
ਫਰਕ ਤਾਂ ਕੁਛ ਹੋਇਆ ਕਿ ਨਹੀਂ। ਲੇਕਿਨ ਗੱਲ ਹੈ ਜਰਮਾਨੇ ਸਿੰਘ ਫਿਰ ਵੀ ਆਪਦੇ ਗੁਰੂ ਦੀ ਪਾਤਸ਼ਾਹ ਦੀ ਜੇ ਭੁੱਖੇ ਧਿਆਣੇ ਜਿਹੜੀ ਸਿੱਖ ਕੌਮ ਪਰ ਨਿਹੰਗ ਸਿੰਘ ਕੌਮ ਪਾਤਸ਼ਾਹ ਨੇ ਮੇਰੇ ਨਾਲ ਸਾਜੀ ਹੈ, ਉਹਦੇ ਵਿੱਚ ਕਦੇ ਉਹ ਨਹੀਂ ਆ ਸਕਦੀ। ਉਹ ਦਲੇਰੀ ਹੁੰਦੀ ਹੈਗੀ, ਉਹ ਦਲੇਰੀ ਹੁੰਦੇ ਚਾਹੇ ਭੁੱਖੇ ਵੀ ਹੋਣ।
ਦਲੇਰੀ ਹੁੰਦੇ।
ਪਾਤਸ਼ਾਹ ਨੇ ਸਾਨੂੰ ਭੁੱਖਾ ਰੱਖ ਕੇ ਦਲੇਰੀ ਰਹਿਣ ਦਾ ਬੜਾ ਵਰ ਦਿੱਤਾ ਹੈਗਾ।
ਹਾਂ,
ਸਾਨੂੰ ਇੱਕ ਤੋਂ ਇੱਕ ਉੱਤਮ ਦਰ ਐਸੇ ਪਾਤਸ਼ਾਹ ਨੇ ਮੇਰੇ ਵਾਸਤੇ ਨੇ, ਜਿਹੜਾ ਮੇਰੀ ਰਜਾ ਦੇ ਵਿੱਚ ਉਹ ਕਹਿੰਦਾ ਭੁੱਖਾ ਨਹੀਂ ਹੋਣਾ, ਮੇਰਾ ਸਿੱਖ ਭੁੱਖਾ ਨਹੀਂ ਜਾਊਗਾ, ਨਾ ਕਮਜ਼ੋਰ ਹੋਊਗਾ।
ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ।
ਇਹ ਮੇਰੇ ਪਾਤਸ਼ਾਹ ਨੇ ਬਲ ਬਖਸ਼ਿਆ।
ਅੱਛਾ, ਇਹ ਦੱਸੋ ਮੈਨੂੰ ਕਿ ਉਦੋਂ ਸੰਗਤ ਕਿੰਨੀ ਕੁ ਆਉਂਦੀ ਹੁੰਦੀ ਸੀਗੀ ANANDPUR SAHIB ਹੋਲੇ ਮਹੱਲੇ ਤੇ, ਹੁਣ ਵਧੀ ਏ ਜਾਂ ਉਦੋਂ ਜ਼ਿਆਦਾ?
ਇਹ ਸੰਗਤ ਤਾਂ ਮਤਲਬ ਕਰੇ ਹੈ ਵੀ ਸੰਗਤ ਮੇਰੇ ਹਿਸਾਬ 'ਚ ਉਦੋਂ ਜ਼ਿਆਦਾ ਹੁੰਦੀ ਸੀ।
ਹੂੰ।
ਇੱਕ ਤਾਂ ਸਾਡੀ ਜਨਰੇਸ਼ਨ ਬਾਹਰ ਨੂੰ ਦੌੜੀ ਜਾਂਦੀ ਹੈ, ਉਹ ਘੱਟ ਗਈ।
ਹਾਂ ਹਾਂ।
ਦੂਸਰੀ ਗੱਲ ਹੈ ਜਿਹੜੇ ਟਰੈਕਟਰ ਹੋ ਗਏ ਨਾ, ਇਹ ਬੜੇ ਲੰਬੇ ਲੰਬੇ ਟਰੈਕਟਰ ਹੈਗੇ, ਇਹਨਾਂ ਨਾਲ ਆ ਕੇ ਫਰਕ ਪੈਂਦਾ, ਮਸ਼ੀਨਰੀ ਨਾਲ ਆਉਂਦੇ ਨੇ ਆ ਕੇ ਐਟ ਏ ਟਾਈਮ।
ਹਾਂ।
ਅੱਗੇ ਕਈ ਕਈ ਦਿਨ, ਹਫ਼ਤਾ ਹਫ਼ਤਾ, 10 ਦਿਨ ਲੋਕ ਇੱਥੇ ਰਹਿੰਦੇ ਹੁੰਦੇ ਸੀ।
ਇਹਦੇ ਨਾਲ ਆ ਕੇ ਜਿਹੜੀ ਫਾਸਟ ਮਸ਼ੀਨਰੀ ਹੋ ਗਈ, ਫਾਸਟ ਸਪੀਡਾਂ ਹੋ ਗਈਆਂ, ਇਹਦੇ ਨਾਲ ਆਉਂਦੇ ਨੇ, ਇੱਕ ਦਿਨ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਨੇ। ਉਦੋਂ ਮੈਨੂੰ ਲੱਗਦਾ ਵੀ ਇੱਥੇ ਥੋੜ੍ਹਾ ਜਿਹਾ ਫਰਕ ਪਿਆ ਹੈਗਾ, 25% ਦੇ ਕਰੀਬਨ, 20% ਦੇ ਕਰੀਬਨ ਹੋ ਸਕਦਾ।
ਹੂੰ। ਕਿਹੜੀ ਏਰੀਏ ਦੀ ਜ਼ਿਆਦਾ ਸੰਗਤ ਆਉਂਦੀ ਹੁੰਦੀ ਸੀ?
ਜ਼ਿਆਦਾ ਸੰਗਤ ਮਾਝੇ ਦੀ ਯਾਰ ਦੁਆਬੇ ਦੀ ਇੱਧਰ ਨੂੰ ਆਉਂਦੀ ਹੈ, ਜ਼ਿਆਦਾ ਤਾਂ ਮਾਝੇ ਦੇ ਬੰਦੇ ਆਉਂਦੇ ਨੇ ਇਸ ਇਲਾਕੇ।
ਹੂੰ
ਜਿਹੜਾ ਤਕਰੀਬਨ ਤਕਰੀਬਨ ਮਾਝਾ ਸਾਰਾ ਗਾ ਨਾ, ਉਹ ਇੱਥੇ ਹੋਲੇ ਮਹੱਲੇ ਦੇ ਉੱਤੇ ਆ ਕੇ ਆਉਂਦਾ। ਸਾਡਾ ਮਾਲਵਾ ਵੀ ਹੈ, ਇਹ ਗੱਲ ਨਹੀਂ, ਦੁਆਬਾ ਵੀ ਆਉਂਦਾ, ਲੇਕਿਨ ਜ਼ਿਆਦਾ ਮਾਝੇ ਦੇ ਬੰਦਿਆਂ ਨਾਲ ਮੇਰੀ ਮੁਲਾਕਾਤ ਹੁੰਦੀ ਹੈ।
ਹੂੰ
ਮਾਝੇ ਦੇ ਬੰਦੇ ਤਰਨ ਤਾਰਨ ਹੋਇਆ, ਗੁਰਦਾਸਪੁਰ ਇੱਧਰ ਨੂੰ ਇਹ ਸਾਈਡ ਹੋਇਆ, ਜੋ ਤੁਹਾਡੀ ਨਿੱਕਾ ਘੁੰਮਣ ਤੁਸੀਂ ਦੱਸ ਰਹੇ ਹੋਗੇ, ਇਹ ਸਾਈਡ ਨੂੰ ਲੋਕ ਬੜੇ ਆਉਂਦੇ ਨੇ। ਲੰਗਰ ਪਾਣੀ ਜਿੰਨਾ ਤਕਰੀਬਨ ਤਕਰੀਬਨ ਹੁੰਦਾ, ਇਹ ਮਾਝੇ ਦੇ ਹੀ ਹੁੰਦਾ ਇੱਥੇ।
ਹੂੰ।
ਹਾਂਜੀ।
ਮਾਲਵਾ ਜ਼ਿਆਦਾ ਫਤਿਹਗੜ੍ਹ ਜਾਂਦਾ।
ਮਾਲਵਾ ਫਤਿਹਗੜ੍ਹ ਸਾਹਿਬ ਹੁੰਦਾ ਹੈਗਾ ਅਤੇ ਕੁਛ ਹਰਿਆਣੇ ਦੇ ਲੋਕ ਫਤਿਹਗੜ੍ਹ ਸਾਹਿਬ ਹੁੰਦੇ ਨੇ।
ਹਾਂ। ਹੂੰ
ਇਹ ਸਾਡੇ ਬਰਨਾਲੇ ਤਪੇ ਤੋਂ ਪਿੱਛੇ ਪਿੱਛੇ ਜੇ ਫਤਿਹਗੜ੍ਹ ਸਾਹਿਬ ਹੁੰਦੇ ਨੇ। ਉਦੋਂ ਅਗਲੇ ਬੰਦੇ ਜਿਹੜੇ ਹੈਗੇ ਨੇਗੇ, ਅਗਲੇ ਇਲਾਕਾ ਜਿਹੜਾ ਬਠਿੰਡਾ ਦਾ, ਉਹ ਦਮਦਮਾ ਸਾਹਿਬ ਜਾਂਦਾ ਹੈਗਾ, ਉਹ ਦਮਦਮਾ ਸਾਹਿਬ ਲੰਗਰ ਲਾਉਂਦੇ ਨੇ।
ਹੂੰ। ਅੱਛਾ ਜੀ।
ਹਾਂਜੀ।
ਅੱਛਾ, ਇਹ ਦੱਸੋ, ਜਿੱਦਾਂ ਤੁਸੀਂ ਕਿਹਾ ਵੀ ਹੁਣ ਮਸ਼ੀਨਰੀ ਆ ਗਈ, ਟਰੈਕਟਰ ਟਰਾਲੀਆਂ ਆ ਗਈਆਂ, ਤੇ ਪਹਿਲਾਂ ਕਿਵੇਂ ਆਉਂਦੇ ਹੁੰਦੇ ਸੀਗੇ ਇੱਥੇ? ਉਦੋਂ ਕਿਹੜੀਆਂ ਸੰਦਾਂ ਤੇ ਆਉਂਦੇ ਸੀ?
ਪਹਿਲਾਂ ਲੋਕ ਬਿੱਲਾ ਗੱਲ ਇਹ ਆ ਵੀ ਬੱਸਾਂ ਚੜ੍ਹ ਕੇ ਆਉਂਦੇ ਤੇ ਲਾਸਟ ਦਿਨ ਤਾਂ ਇੱਥੇ ਵੈਸੇ ਹੀ ਬੱਸਾਂ ਬੰਦ ਕਰ ਦਿੰਦੇ ਨੇ, ਆਮ ਜਾਣਾ ਬੰਦੇ ਨੂੰ ਔਖਾ ਹੁੰਦਾ, ਸਾਰੀ ਸੰਗਤ ਫਿਰ ਇੱਥੇ ਹੀ ਰੁਕਦੀ ਹੈ।
ਹੂੰ। ਅੱਛਾ। ਅੱਛਾ।
ਹਾਂ, ਹੁਣ ਤਾਂ ਆਪਣੇ ਸਾਧਨ ਨੇਗੇ, ਕੋਈ ਮੋਟਰਸਾਈਕਲਾਂ 'ਤੇ ਆਉਂਦੇ ਨੇ, ਫਾਸਟ ਸਪੀਡਾਂ ਨੇਗੀਆਂ ਲੈ ਕੇ ਮੁੰਡੇ ਨੌਜਵਾਨ ਨੇ, ਸੀਟੀਆਂ ਮਾਰਦੇ, ਬੁਲਟਾਂ ਦੇ ਪੜਾਕੇ ਪਾਉਂਦੇ ਆਉਂਦੇ ਨੇ, ਉਹ ਲੈ ਕੇ ਆਪਣੇ ਵਾਪਸ ਮੁੜ ਜਾਂਦੇ ਨੇ।
ਹੂੰ। ਹਾਂ।
ਹਾਂ।
ਅੱਛਾ, ਜਿਵੇਂ ਤੁਸੀਂ ਸਾਈਕਲ ਤੇ ਆਉਂਦੇ ਸੀ, ਤੁਹਾਡੇ ਟਾਈਮ ਦੇ ਜਿਹੜੇ ਨੌਜਵਾਨ ਮੁੰਡੇ ਸੀ ਉਹ ਕਿੱਦਾਂ ਸਾਈਕਲਾਂ ਤੇ ਆਉਂਦੇ ਸੀ ਮਹੱਲੇ ਤੇ, ਜਾਂ ਉਹ ਕਿੱਦਾਂ ਆਉਂਦੇ ਸੀ?
ਸਾਡੇ ਵਿੱਚ ਆਉਂਦੇ ਤਾਂ ਹੈਗੇ ਵੇਲੇ ਸਾਈਕਲਾਂ 'ਤੇ, ਕੁਛ ਮੋਟਰਸਾਈਕਲਾਂ 'ਤੇ। ਸਾਡੇ ਲੋਕ ਇੱਧਰ ਥੋੜ੍ਹਾ ਜਿਹਾ ਮੈਂ ਦੇਖੇ ਨੇ ਕਿ ਲੋਕ ਨੈਣਾ ਦੇਵੀ 'ਤੇ ਜ਼ਿਆਦਾ ਉਹ ਕਰਦੇ ਨੇ, ਆਉਂਦੇ ਸਾਡੇ ਲੋਕ ਵੀ ਨੇ ਹੋਲੇ ਮਹੱਲੇ ਉੱਤੇ, ਲੇਕਿਨ ਗੱਲ ਹੈ ਵੀ ਜ਼ਿਆਦਾ ਇਹ ਮਾਝਾ ਜ਼ਿਆਦਾ ਆਉਂਦਾ, ਜਿਹੜਾ ਮੇਰਾ ਤਜਰਬਾ।
ਹੂੰ ਹੂੰ। ਨਹੀਂ, ਆਉਂਦੇ ਕਾਹਦੇ ਤੇ ਸੀਗੇ?
ਆਉਂਦੇ ਬੱਸਾਂ ਰਾਹੀਂ ਆਉਂਦੇ ਤੇ, ਬੱਸਾਂ ਗੱਡੀਆਂ ਰਾਹੀਂ ਆਉਂਦੇ ਤੇ।
ਬੱਸਾਂ ਤੇ। ਹੂੰ
ਕੋ ਸਾਡੇ ਮੈਂ ਧੂਰੀ ਦੇ ਰਹਿਣ ਵਾਲਾ, ਸਾਥੋਂ ਤੋਂ ਬੱਸ ਟ੍ਰੇਨ ਚੱਲ ਕੇ ਰਾਜਪੁਰ, ਰਾਜਪੁਰੇ ਤੋਂ ਇੱਕ ਟ੍ਰੇਨ ਨਿਕਲਦੀ ਹੈ, ਤਿੰਨ ਟ੍ਰੇਨਾਂ ਨਿਕਲਦੀਆਂ ਨੇ, ਉਹ ਸਿੱਧੀਆਂ ਇੱਥੋਂ ਨੰਗਲ ਨੂੰ ਜਾਂਦੇ ਨੇ, ਉਹਨਾਂ 'ਤੇ ਆ ਕੇ ਇੱਥੇ ਉਤਰ।
ਹੂੰ ਹੂੰ
ਅੱਗੇ ਭਰੀਆਂ ਭਰਾਈਆਂ ਟ੍ਰੇਨਾਂ ਆਉਂਦੀਆਂ ਹੁੰਦੀਆਂ, ਟ੍ਰੇਨਾਂ 'ਚ ਬੜਾ ਰਸ ਹੁੰਦਾ ਸੀਗਾ।
ਹੂੰ।
ਹਾਂ, ਅਸੀਂ
ਲੰਗਰਾਂ ਬਾਰੇ ਦੱਸੋ, ਲੰਗਰ ਕਿੰਨੇ ਕੁ ਬਦਲੇ ਆ?
ਲੰਗਰਾਂ ਦਾ ਹੁਣ ਵੀ ਸਭ ਫਰਕ ਪੈ ਗਿਆ। ਅੱਗੇ ਪ੍ਰਸ਼ਾਦਾ ਹੁੰਦਾ, ਖੀਰ ਹੁੰਦੀ ਅਤੇ ਪ੍ਰਸ਼ਾਦ ਬਣਾਇਆ ਹੁੰਦਾ ਦੇਗ ਬਣੇ ਦੀ। ਹੁਣ ਸਮੇਂ ਨਾਲ ਪਕੌੜੇ ਹੋ ਗਏ, ਬ੍ਰੈਡ ਹੋ ਗਏ, ਹੋਰ ਵੀ ਕਈ ਚੀਜ਼ਾਂ। ਖੀਰ ਦਾ ਜਿਹੜਾ ਹੋਇਆ ਉਹ ਅੱਗੇ ਨੂੰ ਫਰਕ ਪਿਆ, ਘੱਟ ਗਿਆ, ਕੋਈ ਲੋਕਾਂ ਲਵੇ ਦੁੱਧ ਘੱਟ ਗਿਆ ਮੇਰੇ ਹਿਸਾਬ ਦੇ ਵਿੱਚ
<laughs> ਅੱਛਾ, ਨਹੀਂ ਤਾਂ ਫਿਰ ਕਸਟਰਡ ਪਾ ਕੇ ਸੰਘਣੀ ਕਰਨੀ ਪੈਂਦੀ ਹੈ।
ਵੀ। ਹਾਂ, ਉਹ ਬਸ ਇਹ ਤਾਂ ਵੀ ਹੁਣ ਜ਼ਿਆਦਾ ਪਕੌੜਿਆਂ ਦਾ ਲੰਗਰ ਚੱਲਦਾ, ਪਕੌੜੇ ਬ੍ਰੈਡ ਤਕਰੀਬਨ ਤਕਰੀਬਨ ਜ਼ਿਆਦਾ ਮੇਰੇ ਹਿਸਾਬ ਦੇ ਵਿੱਚ ਵੀ 70-75% ਤਾਂ ਹੀ ਤਰ੍ਹਾਂ ਦਾ BP ਵੱਧ ਜਾਂਦਾ ਹੈਗਾ, ਉਸ ਕਰਕੇ ਹੋ ਜਾਂਦਾ ਹੈਗਾ।
ਬੀਪੀ ਵੀ ਤਾਂ ਹੀ ਸੰਗਤ ਦਾ ਵਧਣ ਲੱਗ ਗਿਆ। ਹਾਂ ਜੀ। ਅੱਛਾ, ਚਲੋ ਇਹ ਦੱਸੋ, ਕਿ ਸਾਰੇ ਇਤਿਹਾਸਿਕ ਗੁਰਦੁਆਰੇ ਆ ਹਨਾ, ਤੁਸੀਂ ਸਾਰੇ ਹੀ ਘੁੰਮੇ ਹੋਵੋਗੇ ਜਦੋਂ ਅਨੰਦਪੁਰ ਆਉਂਦੇ ਹੋਵੋਗੇ ਹਨਾ, ਤੇ ਉਹ ਕਿੰਨੇ ਕੁ ਬਦਲੇ ਆ, ਗੁਰੂ ਘਰ ਕਿੰਨੇ ਕੁ ਬਦਲੇ ਹੈਗੇ ਆ?
ਜੀ ਜੀ। ਹਾਂ, ਇਹ ਤੁਹਾਡੀ ਗੱਲ ਬੜੀ ਵਧੀਆ। ਦੇਖੋ ਕਈਆਂ ਹੁਣ ਸਰਾਇਆਂ ਬਾਬਾ ਬਣ ਗਈਆਂ। ਬਾਬਾ ਬੁੱਢਣ ਸ਼ਾਹ ਦੇ ਮੈਂ ਜਾ ਕੇ ਆਇਆ ਜੀ ਹੁਣੀ ਹਾਲੇ, ਬਾਬਾ ਗੁਰਦਿੱਤੇ ਜੀ ਦੇ।
ਹੂੰ
ਪਹਿਲਾਂ ਸਿਰਫ ਜਿਹੜਾ ਅੰਦਰ ਥੜਾ ਸੀਗਾ, ਤੁਸੀਂ ਵੇਖਿਆ ਹੋਣਾ ਹੈਗਾ। ਮੈਂ ਉੱਥੇ ਕਈਆਂ ਬੰਦਿਆਂ ਦੇ ਵੀ ਗੱਲ ਕੀਤੀ, ਉਹ ਥੜਾ ਹੀ ਸਾਹਿਬ ਹੁੰਦਾ ਸੀ ਇਕੱਲਾ।
ਹੂੰ
ਹੁਣ ਉੱਥੇ ਤਾਂ ਬਿਲਡਿੰਗ ਹੀ ਬਹੁਤ ਬਣੀ ਪਈ ਹੈਗੀ। ਹੁਣ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ, ਹੁਣ ਉੱਥੇ ਇੱਕ 50 ਕਮਰਿਆਂ ਦਾ NRI ਦਾ ਬਣਾਉਣਾ, ਬੜੀ ਬਿਲਡਿੰਗ, ਸਾਰਾ ਤਕਰੀਬਨ ਤਕਰੀਬਨ ਉਹ ਮੇਰੇ ਹਿਸਾਬ 'ਚ ਕਵਰ ਹੋ ਗਿਆ।
ਹੂੰ
ਸੜਕਾਂ ਵਧੀਆ ਬਣ ਗਈਆਂ। ਅੱਗੇ ਸਾਡੇ ਕੱਚੇ ਰਸਤੇ ਹੁੰਦੇ, ਕੱਚੇ ਰਸਤੇ ਅਸੀਂ ਤੁਰ ਕੇ ਜਾਂਦੇ ਹੁੰਦੇ। ਪਹਿਲੇ ਬੰਨੇ ਤੋਂ ਬਾਬਾ ਸ੍ਰੀ ਚੰਦ ਵੱਲੋਂ ਪੌੜੀਆਂ ਚੜ੍ਹ ਕੇ ਆਉਂਦੇ ਹੁੰਦੇ ਸੀਗੇ, ਉਹ ਹੁੰਦੇ ਜਾਣੀ ਉਹ ਜਾਣੀ ਪੁਰਾਤਨ ਪੌੜੀਆਂ ਤੀਆਂ।
ਹੂੰ ਹੂੰ
ਇੱਧਰੋਂ ਰਸਤਾ ਕੱਲਾ। ਹੁਣ ਤਾਂ ਉੱਥੇ ਮਤਲਬ ਜਿਹੜੀ ਉਸਾਰੀ ਹੈ ਉਹ ਬਹੁਤ ਜ਼ਿਆਦਾ ਹੋ ਗਈ, ਚਾਹੇ ਉਹ ਬਾਬਾ ਕਾਰ ਸੇਵਾ ਵਾਲਿਆਂ ਨੇ ਕੀਤੀ ਹੈ, ਹੋਰ ਪ੍ਰਾਈਵੇਟ ਵਾਲੇ ਵੀ ਇੱਕ ਹੋਟਲ ਜਿਹਾ ਬਣਿਆ ਹੋਇਆ ਉਹਨਾਂ ਨੇ ਵੀ ਕੀਤੀ ਹੈਗੀ।
ਹੂੰ
ਲੇਕਿਨ ਗੱਲ ਹੈ ਵੀ ਕੋਈ ਸ਼੍ਰੋਮਣੀ ਕਮੇਟੀ ਵਾਲੇ ਬਾਬਾ ਜੀ ਨੇ ਕਰੀ ਹੈਗੀ। ਉਹ ਉੱਥੇ ਬਿਲਡਿੰਗ ਵੈਸੇ ਹੀ ਬਹੁਤ ਬਣੀ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਬਣੀ ਹੋਈ ਹੈ।
ਹੂੰ
ਹਾਂ, ਪਹਿਲਾਂ ਨਹੀਂ, ਪਹਿਲਾਂ ਇੱਕ ਅੱਧਾ ਕਮਰਾ ਜਿਹਾ ਹੁੰਦਾ, ਉੱਥੇ ਹੀ ਕਮੇਟੀ ਵਾਲੇ ਰਹੀ ਜਾਂਦੇ, ਜੇ ਕੋਈ ਰਹਿਣਾ ਹੁੰਦਾ ਤਾਂ ਉਹਦੇ ਲਈ ਲਾਗੇ ਕੋਈ ਬੜਾ ਤਾਂ ਉੱਥੇ ਰਹਿੰਦਾ ਨਹੀਂ ਹੁੰਦਾ ਸੀ। ਇੱਥੇ ANANDPUR SAHIB ਆ ਕੇ ਰਹਿੰਦੇ ਹੁੰਦੇ ਜਾਂ ਕੀਰਤਪੁਰ ਸਾਹਿਬ ਹੈਗੀ ਤੇ ਇਸ ਨੂੰ ਜਗ੍ਹਾ ਇੱਥੇ ਜਾਣੀ, ਮਤਲਬ ਇਹ ਜਿਹੜੀ ਜਗ੍ਹਾ ਹੈਗੀ ਤੀ ਉਹ ਜ਼ਿਆਦਾ ਇਹੀ ਸੀਗੀ।
ਹੂੰ ਅੱਛਾ, ਜਿੱਦਾਂ ਹੁਣ ਤੁਸੀਂ ਦੱਸਿਆ ਕਿ ਤੁਹਾਨੂੰ ਇੱਥੇ ਕਈ ਲੋਕ ਮਿਲਦੇ ਸੀ, ਉਹਨਾਂ ਨਾਲ ਤੁਸੀਂ ਗੱਲਬਾਤ ਕਰਦੇ ਹੁੰਦੇ ਸੀ, ਸੰਗਤ ਦੇ ਮਨੋਭਾਵ ਕਿੰਨੇ ਕੁ ਬਦਲੇ ਆ? ਜਿਹੜੀ ਉਦੋਂ ਸੰਗਤ ਆਉਂਦੀ ਸੀ ਉਹ ਕਿੰਨਾ ਕੁ ਜੁੜੀ ਸੀ ਜਾਂ ਅੱਜ ਦੀ?
ਇਹ ਹੁਣ ਜਿਹੜੇ ਤੁਸੀਂ ਮਨੋਭਾਵਨਾ ਦੀ ਗੱਲ ਸੁਣ ਲਓ, ਮਨੋਭਾਵਨਾ ਜਿਹੜੀ ਹੈਗੀ ਹੈ, ਜਿਹੜਾ ਗੁਰੂ ਦੇ ਪ੍ਰੀਤ ਨਾਲ ਆਉਣਾ ਹੈ ਉਹਦਾ ਕੁਛ ਵਿਹਾਰ ਹੋਰ।
ਹੂੰ
ਅਸੀਂ ਜ਼ਿਆਦਾ ਮੰਗਾਂ ਮੰਗਣ ਜ਼ਿਆਦਾ ਆਉਂਦੇ ਹਾਂ। ਹੁਣ ਦੇਖੋ ਲੋਕ ਬਾਹਰ ਨੂੰ ਦੌੜ ਰਹੇ ਨੇ, ਇੱਥੇ ਹੁਣ ਦੇਖੇ ਨੇ ਜੀ ਮੈਂ ਕਵਿਸਰੀ ਢਾਡੇ ਜਥੇ ਲੱਗੇ ਹੁੰਦੇ ਨੇ, ਹੁਣ ਉਹ ਦੇ ਕੇ 150 ਰੁਪਈਆ ਆ, ਤੁਸੀਂ ਜੀ ਸਾਡੇ ਵਾਸਤੇ ਅਰਦਾਸ ਕਰੋ ਸਾਡਾ ਬੱਚਾ ਅਮਰੀਕਾ 'ਚ ਪਰਮਾਨੈਂਟ ਹੋ ਜੇ ਜਾਂ ਮੇਰਾ ਵੀਜ਼ਾ ਲੱਗ ਜੇ।
ਹੂੰ ਹੂੰ
ਮੈਂ ਉੱਧਰ ਵੀ ਵੇਖਿਆ ਜੀ, ਜਦੋਂ ਮੈਂ ਉਸ ਨਾਲ ਸੰਗ ਨਾਲ ਗਿਆ, ਉੱਧਰ ਵੀ ਬੜੇ ਲੋਕ ਮੰਗਾਂ ਗੁਰੂ ਤੋਂ ਜ਼ਿਆਦਾ ਮੰਗਣ ਲੱਗ ਗਏ। ਮੈਂ ਵੀ ਮੰਗਦਾ, ਇਹੀ ਗੱਲ ਨਹੀਂ ਵੀ ਮੈਂ ਨਹੀਂ ਮੰਗਦਾ, ਤੇ ਮੈਂ ਬੁੱਢਾ ਚਾਹੇ ਮੈਂ ਹੋ ਗਈ ਆ, ਮੇਰੇ ਪੋਤੇ ਨੇ ਪਾਤਸ਼ਾਹ ਨੇ ਬਖਸ਼ੇ, ਦੋਹਤੇ ਬਖਸ਼ੇ ਨੇ ਮੈਨੂੰ, ਦੋਹਤੀਆਂ ਵਸੇ ਨੇ।
ਹੂੰ
ਮੈਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਮੈਂ ਵੀ ਗੁਰੂ ਦੇ ਦਰ 'ਤੇ ਆਪਣਾ ਮਨ ਭਾਵਨਾ ਲੈ ਕੇ ਆਉਣਾ।
ਹੂੰ ਜੀ, ਸੋ ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ, ਇਹ ਬਹੁਤ ਬਹੁਤ thank you. Waheguru ji ਕਾ ਖਾਲਸਾ, ਵਾਹਿਗੁਰੂ ਜੀ। ਚੰਗਾ
ਤੁਹਾਨੂੰ ਸ਼ਬਦ ਸ਼ੁਬਦ ਵੀ ਆਉਂਦੇ ਨੇ?
ਹਾਂ, ਪੜ੍ਹ ਲਈਦੇ ਨਿੱਤ ਨੇ
ਕੋਈ ਸੁਣਾ ਦਿਓ ਜੇ ਆਉਂਦਾ ਤੇ। ਕੋਈ ਸ਼ਬਦ ਗਾ ਕੇ ਸੁਣਾ ਦਿਓ। ਹੂੰ
ਸ਼ਬਦ ਹੁਣ ਵੇਲੇ ਕਿਹੜੇ ਸੁਣਾਈਏ? ਸ਼ਬਦ ਹੀ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਹੜਾ ਜਿਹੜੀ ਸ਼ਬਦ ਨਹੀਂ ਹੈਗਾ।
ਹੂੰ ਨਹੀਂ, ਕੋਈ ਜਿਹੜਾ ਤੁਹਾਨੂੰ ਆਉਂਦਾ ਹੋਵੇ, ਪੁਰਾਣੇ ਬਾਬਿਆਂ ਨੂੰ ਬਹੁਤ ਸ਼ਬਦ ਆਉਂਦੇ ਨਾ ਗੁਰੂ ਜੀ ਦੇ।
ਉਹ ਦੱਸ ਇਸ ਤਰ੍ਹਾਂ ਵੀ ਇੱਕ ਭਗਤ ਪੀਪੇ ਦਾ ਸ਼ਬਦ ਹੈ, ਹੋ ਸਕਦਾ ਵੀ ਮੈਨੂੰ ਉਹਦੇ ਵਿੱਚ ਥੋੜ੍ਹੀ ਬਹੁਤੀ ਗਲਤੀ ਰਹੇ, ਮੈਂ ਸੰਗਤ ਤੋਂ ਕੋਈ ਸੰਗਤ ਗੁਰੂ ਨੇ ਇੱਕ ਹੀ ਦੱਸਿਆ, ਆਪ ਤੋਂ ਵੱਡੀ ਦੱਸਿਆ।
ਹੂੰ ਹੂੰ
ਕਾਇਆ ਦੇਵਲ ਕਾਇਓ ਦੇਵਾ ਕਾਓ ਜੰਗਮ ਜਾਤੀ, ਕਾਇਓ ਧੂਫ ਦੇਵਾਦਾ ਕਾਇਓ ਪੂਜਾ ਕਾਤੀ, ਕਾਇਓ ਬਹੁ ਮੰਡ ਖੋਤੇ ਨਾਮ ਨਿਤ ਪਾਈ, ਨਾ ਕੁਛ ਆਵੇ ਨਾ ਕੁਛ ਜਾਵੇ RAM ਕੀ ਦੁਆਈ ਰਹਾਓ। ਜੋ ਬਰਮੰਡੇ ਸੋ ਪਿੰਡੇ ਜੋ ਖੋਜੈ ਸੋ ਪਾਵੇ, ਪੀਪਾ ਪਰਮੇ ਪਰਮ ਤਤ ਸਤਿਗੁਰ ਹੋਏ। ਕਹਿੰਦੇ ਸਤਿਗੁਰੂ ਦੀ ਕਿਰਪਾ ਜ਼ਰੂਰੀ ਹੈ। ਅਸੀਂ ਪਾਤਸ਼ਾਹ ਦੇ ਦਰ 'ਤੇ ਸਤਿਗੁਰੂ 'ਤੇ ਆਉਂਦੇ ਹਾਂ, ਪੂਰੀਆਂ ਆਸਾਂ ਲੈ ਕੇ ਨਾ, ਸਾਡੀ ਕਾਇਆ ਵੀ ਉਹ ਰਹੂ, ਸਾਡੀਆਂ ਨੌ ਨਿਧਾਂ ਵੀ ਸਿੱਧੀਆਂ ਰਹਿਣਗੀਆਂ, ਸਾਡੇ ਪਰਿਵਾਰ 'ਤੇ ਵੀ ਪਾਤਸ਼ਾਹ ਮਿਹਰ ਭਰੇ ਹੱਥ ਰੱਖੂਗਾ। ਔਰ ਤੁਹਾਡੇ 'ਤੇ ਵੀ, ਤੁਹਾਡਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇਹ ਮੇਰੇ ਬਚਨ ਲੈ ਕੇ ਹੋਰਾਂ ਲੋਕਾਂ ਤੱਕ ਅਪੜਾਵੋਗੇ।
ਹੂੰ
ਆਪ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਚੈਨਲ ਹੈ ਦਿਨ ਰਾਤ ਕੁਣੀਤਰ ਕੇ ਫੁੱਲੇ ਜਿਵੇਂ ਨੌ ਨੇ ਤਾਂ ਬਠਾ ਸਿੱਧੀਆਂ ਤੁਹਾਡੇ ਰਹਿਣ, ਤੁਹਾਡੇ ਤੇ ਗੁਰੂ ਭਲਾ ਕਰੇ ਕਿਰਪਾ।
ਜੀ। ਸੋ ਇਹ ਸਨ ਬਾਬਾ ਜੀ ਜੋ ਧੂਰੀ ਜ਼ਿਲ੍ਹਾ ਸੰਗਰੂਰ ਤੋਂ ਆਉਂਦੇ ਨੇ ਹਰ ਵਾਰੀ, ਬਾਬਾ ਗੁਰਤੇਜ ਸਿੰਘ, 20 ਸਾਲਾਂ ਤੋਂ ਲਗਾਤਾਰ ਸਾਈਕਲ ਤੇ। ਸੋ ਤੁਸੀਂ ਵੀ ਕਦੇ ਆਪਣੇ ਦਾਦਿਆਂ ਦੇ ਲਾਗੇ ਬਹਿ ਕੇ ਉਹਨਾਂ ਨੂੰ ਪੁੱਛਣਾ ਵੀ ਉਹ ਸਾਈਕਲ ਤੇ ਅਨੰਦਪੁਰ ਦਾ ਸਫ਼ਰ ਕਿਵੇਂ ਦਾ ਹੁੰਦਾ ਸੀ, ਤੇ ਜੇ ਤੁਹਾਨੂੰ ਦੱਸਣ ਦੇ ਲਈ ਉਹ ਮੌਜੂਦ ਨਹੀਂ ਹੈ ਤੇ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨਾ ਆਨੰਦਮਈ ਹੁੰਦਾ ਸੀ। ਸਾਈਕਲ ਦੇ ਉੱਤੇ ਵੀ ਗੁਰੂ ਘਰਾਂ ਦੇ ਦਰਸ਼ਨ ਕਰਦੇ ਆ, ਸ਼ਰਧਾ ਉਹੀ ਬਰਕਰਾਰ ਰਹਿੰਦੀ ਹੈ। ਜਿਹੜੇ ਇੱਥੇ ਆ ਕੇ ਵੱਡੀਆਂ ਵੱਡੀਆਂ ਜੀਪਾਂ ਦੀ ਸ਼ੋਸ਼ਾਬਾਜ਼ੀ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਸੰਗਤ ਕਰਨ ਦੇ ਲਈ ਮਨ ਨੀਵਾਂ ਹੋਣਾ ਚਾਹੀਦਾ ਹੈਗਾ, ਨਾ ਕਿ ਸ਼ਾਨ ਉੱਚੀ ਹੋਣੀ ਚਾਹੀਦੀ ਹੈਗੀ ਹੈ। ਸੋ ਸਾਈਕਲ ਤੇ 20 ਸਾਲਾਂ ਤੋਂ ANANDPUR SAHIB ਆ ਰਹੇ ਹੈਗੇ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਅੱਜ ਅਸੀਂ ਤੁਹਾਨੂੰ ਇਹਨਾਂ ਦੇ ਰੂਬਰੂ ਕਰਵਾਇਆ। ਸ਼੍ਰੀ ANANDPUR SAHIB ਦੇ ਹੋਲਾ ਮਹੱਲਾ ਦੇ ਤਮਾਮ ਰੰਗ ਲੈ ਕੇ ਤੁਹਾਡੇ ਤੱਕ ਹਾਜ਼ਰ ਹੋ ਰਹੇ ਹਾਂ। ਜੁੜੇ ਰਹਿਣਾ ਪੰਜਾਬੋ ਦੇ ਨਾਲ। ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਨਾਲ ਦਿਓ ਆਗਿਆ। ਧੰਨਵਾਦ।